ਸਤਿ ਸ੍ਰੀ ਅਕਾਲ ਜੀ, ਇੱਕ ਵਾਰ ਫਿਰ ਤੋਂ ਤੁਹਾਡਾ ਸਾਰਿਆਂ ਦਾ ਆਪਾਂ ਸਵਾਗਤ ਕਰਦੇ ਹਾਂ ਜੀ ਤੁਹਾਡੇ ਆਪਦੇ ਆਪਣੇ ਚੈਨਲ ਦੇ ਵਿੱਚ। ਬਹੁਤ ਸਾਰੀਆਂ ਗੱਡੀਆਂ ਤੁਹਾਡੇ ਪਸੰਦ ਦੀਆਂ ਤੇ ਤੁਹਾਡੇ ਰੇਟ ਦੀਆਂ, ਜਿੰਨੇ ਰੇਟ ਦੇ ਵਿੱਚ ਜਿਹੜੇ ਏਰੀਏ ਚੋਂ ਜਿਹੜੀ ਗੱਡੀ ਵਾਸਤੇ ਤੁਸੀਂ ਕਿਹਾ ਸੀਗਾ ਉਹੀ ਮਸ਼ੀਨਰੀ ਆਪਾਂ ਲੈ ਕੇ ਪਹੁੰਚੇ ਹਾਂ ਜੀ। ਬਾਕੀ ਆਪਾਂ ਸਾਰੀ ਗੱਲਬਾਤ ਕਰਦੇ ਹਾਂ ਅੱਗੇ। ਤੇ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਕਿਸੇ ਵੀ ਏਰੀਏ ਚੋਂ ਦੇਖ ਰਹੇ ਹੋ, ਤੁਹਾਡੇ ਕੋਲੇ ਗੱਡੀ ਜਾਂ ਮੋਟਰਸਾਈਕਲ ਹੈ ਜਾਂ ਫਿਰ ਕੋਠੀ ਹੈ, ਮਕਾਨ ਹੈ, ਘਰ ਹੈ, ਤੁਸੀਂ ਵੇਚਣਾ ਚਾਹੁੰਦੇ ਹੋ, ਆਪਣਾ ਵਟਸਐਪ ਨੰਬਰ ਉੱਪਰ ਹਮੇਸ਼ਾ ਵਾਰ-ਵਾਰ ਚੱਲਦਾ ਰਹਿੰਦਾ ਜੀ, ਅਠੱਤਰ ਇੱਕ ਸੌ ਚਾਲੀ ਅਠੱਤੀ ਸੱਤ ਸੌ ਚੌਂਹਠ। ਆਪਣੇ ਕੋਲੇ ਐਡ ਕਰਵਾਉਣ ਵਾਸਤੇ ਇੱਕ ਵੀਡੀਓ, ਪੂਰੀ ਜਾਣਕਾਰੀ, ਪੰਜ ਤੋਂ ਸੱਤ ਫੋਟੋਆਂ ਭੇਜ ਕੇ ਬਿਲਕੁਲ ਫ੍ਰੀ ਦੇ ਵਿੱਚ ਐਡ ਤੁਸੀਂ ਲਗਵਾ ਸਕਦੇ ਹੋ। ਹੁਣ ਆਪਾਂ ਪਹਿਲੀ ਗੱਡੀ ਦੀ ਗੱਲ ਕਰਦੇ ਹਾਂ। ਆਪਣੇ ਕੋਲੇ ਇਨੋਵਾ ਜੀ ਫੋਰ ਪਹੁੰਚੀ ਹੈ, ਮਾਡਲ ਦੋ ਹਜ਼ਾਰ ਸੱਤ ਹੈ, ਦੋ ਹਜ਼ਾਰ ਸਤਾਈ ਤੱਕ ਪਾਸਿੰਗ ਰੀਨਿਊ ਕਰਵਾਈ ਹੋਈ ਹੈ। ਦੋ ਲੱਖ ਚਾਲੀ ਹਜ਼ਾਰ ਰੁਪਿਆ ਡਿਮਾਂਡ ਹੈ, ਪੰਜਾਬ ਨੰਬਰ ਹੈ, ਨੰਬਰ ਪਲੇਟਾਂ ਸਰਕਾਰੀ ਨੇ ਤੇ ਏਰੀਆ ਖੰਨਾ ਜੀ। ਦੋ ਚਾਲੀ ਡਿਮਾਂਡ ਆ, ਬਾਕੀ ਉੱਪਰ ਨੀਚੇ ਹੋ ਜਾਊਗਾ। ਤੇ ਗੱਡੀ ਬਹੁਤ ਵਧੀਆ ਜੀ, ਥਰਡ ਓਨਰ ਹੈ, ਤੀਜੇ ਨਾਮ ਹੈ ਤੇ ਟਾਇਰਾਂ ਦੀ ਕੰਡੀਸ਼ਨ ਵੀ ਵਧੀਆ ਆਪਾਂ ਨੂੰ ਮਿਲ ਜੂਗੀ। ਤੇ ਜਿਨ੍ਹਾਂ ਦੀ ਗੱਡੀ ਆ ਪਚਾਨਵੇਂ ਨੌ ਸੌ ਅਠਾਈ ਸਤਾਰਾਂ ਨੌ ਸੌ ਉਨੱਤੀ। ਸੈਕਿੰਡ ਗੱਡੀ ਤੁਸੀਂ ਦੇਖੋ ਡਿਜ਼ਾਇਰ, ਦੋ ਹਜ਼ਾਰ ਚੌਦਾਂ ਮਾਡਲ ਹੈ, ਫਸਟ ਓਨਰ ਹੈ, ਗੱਡੀ ਬਿਲਕੁਲ ਨਵੀਂ ਹੈ, ਸਾਫ ਕੰਡੀਸ਼ਨ ਦੀ ਹੈ, ਇੱਕ ਝਰੀਟ ਵੀ ਹੈ ਨਹੀਂ, ਨਾ ਕੋਈ ਲੱਗੀ ਹੋਈ ਹੈ ਨਾ ਕੋਈ ਡੈਮੇਜ, ਵਧੀਆ ਗੱਡੀ ਹੈ, ਨਵੀਂ ਹੈ ਬਿਲਕੁਲ। ਤੇ ਇਹਨਾਂ ਦਾ ਏਰੀਆ ਕੋਟਕਪੂਰਾ, ਚਾਰ ਲੱਖ ਪੱਚੀ ਹਜ਼ਾਰ ਰੁਪਈਆ ਇਹਨਾਂ ਨੇ ਡਿਮਾਂਡ ਆਪਣੇ ਕੋਲੇ ਲਾ ਕੇ ਭੇਜੀ ਹੈ। ਗੱਡੀ ਕੁੱਲ ਪਚਾਨਵੇਂ ਹਜ਼ਾਰ ਚੱਲੀ ਹੋਈ ਹੈ, ਅੱਸੀ ਤੋਂ ਪਚਾਸੀ ਪੈਸੇ ਟਾਇਰਾਂ ਦੀ ਕੰਡੀਸ਼ਨ ਮਿਲ ਜੂਗੀ। ਬਾਕੀ ਜਾ ਕੇ ਦੇਖਣੀ ਹੋਵੇ ਤੁਸੀਂ ਕੋਟਕਪੂਰੇ ਮਾਲਕ ਦੇ ਘਰੇ ਗੱਡੀ ਖੜੀ ਹੈ। ਅੰਦਰੋਂ ਜੇ ਗੱਲ ਕਰੀਏ ਆਪਾਂ, ਬਿਲਕੁਲ ਨਵੀਂ ਹੈ ਜੀ, showroom condition, seat cover top quality ਦੇ ਚੜਵਾਏ ਹੋਏ ਨੇ, ਮੈਟਿੰਗ ਵਧੀਆ ਹੋਈ ਹੈ, ਮਿਊਜ਼ਿਕ ਸਿਸਟਮ, ਏਸੀ ਹੀਟਰ ਸਾਰਾ ਕੁਛ, ਤੇ ਸਰਵਿਸ ਜਮਾਂ ਨਵੀਂ ਤਾਜੀ ਹੋਈ ਹੈ, ਇੱਕ ਰੁਪਿਆ ਗੱਡੀ ਤੇ ਲਾਉਣ ਦੀ ਲੋੜ ਨਹੀਂ। ਬਾਕੀ ਤੁਹਾਡੇ ਸਾਹਮਣੇ ਗੱਡੀ ਹੈ ਤੇ ਜਿਨ੍ਹਾਂ ਦੀ ਗੱਡੀ ਹੈ, ਜਿਹੜੇ ਮਾਲਕ ਨੇ ਅਠੱਤਰ ਅੱਠ ਸੌ ਪਚਾਸੀ ਤੇ ਇਕਹੱਤਰ ਇੱਕ ਸੌ ਇਕਤਾਲੀ। ਤੀਸਰੀ ਗੱਡੀ ਆਪਾਂ ਸਵਿਫਟ ਵੀ ਡੀ ਆਈ ਤੁਹਾਡੇ ਖਾਤਰ ਲੈ ਕੇ ਪਹੁੰਚੇ ਹਾਂ, ਦੋ ਹਜ਼ਾਰ ਦਸ ਮਾਡਲ ਗੱਡੀ ਹੈ, ਦਸ ਮਾਡਲ ਹੈ, ਇੱਕ ਲੱਖ ਅਠਵੰਜਾ ਹਜ਼ਾਰ ਡਿਮਾਂਡ ਹੈ ਸਿਰਫ। ਗੱਡੀ ਖੜੀ ਹੈ ਲੁਧਿਆਣੇ ਏਰੀਆ 'ਚ, ਗੱਡੀ ਦੀ ਕੰਡੀਸ਼ਨ ਆਲ ਓਕੇ, ਲੁਧਿਆਣੇ ਏਰੀਆ 'ਚ ਮਾਲਕ ਦੇ ਘਰੇ ਗੱਡੀ ਖੜੀ ਹੈ। ਬਾਕੀ ਚਲਾਉਣ ਦੇ ਵਿੱਚ ਕੋਈ ਕਮੀ ਪੇਸ਼ੀ ਹੈ ਨਹੀਂ ਕਿਸੇ ਵੀ ਤਰ੍ਹਾਂ ਦੀ। ਤੇ ਮਾਲਕ ਨੇ ਕਿਹਾ ਰੇਟ ਮੌਕੇ ਤੇ ਉੱਪਰ ਨੀਚੇ ਹੋਰ ਵੀ ਕਰ ਲਾਂਗੇ, ਇੱਕ ਵਾਰੀ ਸਿਰਫ ਆਹ ਡਿਮਾਂਡ ਹੈ। ਤੇ ਲੁਧਿਆਣੇ ਜਾ ਕੇ ਦੇਖਣੀ ਹੋਵੇ ਕਿਸੇ ਨੇ, ਜਾ ਕੇ ਦੇਖ ਸਕਦੇ ਹੋ, ਚਲਾ ਕੇ ਦੇਖਣੀ ਹੋਵੇ ਚਲਾ ਕੇ ਦੇਖ ਸਕਦੇ ਹੋ। ਵਧੀਆ ਟਾਇਰ ਮਿਲ ਜਾਣਗੇ, ਵਧੀਆ ਗੱਡੀ ਹੈ, ਨੁਕਸ ਕੋਈ ਨਹੀਂ। ਬਾਕੀ ਤੁਹਾਨੂੰ ਸਾਰਾ ਕੁਝ ਮੈਂ ਦੱਸ ਹੀ ਦਿੱਤਾ। ਤੇ ਕਿਸੇ ਨੂੰ ਵੀ ਗੱਡੀ ਆ ਪਸੰਦ ਆਈ ਹੈ, ਜਾ ਕੇ ਦੇਖਣੀ ਹੋਵੇ ਇੱਕ ਵਾਰੀ ਜਾ ਕੇ ਗੇੜਾ ਮਾਰ ਕੇ ਜ਼ਰੂਰ ਆਇਓ, ਕਿਉਂਕਿ ਗੱਡੀ ਵਧੀਆ ਹੈ, ਰੇਟ ਵੀ ਠੀਕ ਹੈ। ਬਾਕੀ ਨੰਬਰ ਆਪਾਂ ਸਕਰੀਨ ਤੇ ਮਾਲਕ ਦਾ ਦੇ ਰੱਖਿਆ, ਜਿਨ੍ਹਾਂ ਦੀ ਗੱਡੀ ਹੈ ਜੀ, ਨੰਬਰ ਅਠਾਨਵੇਂ ਇੱਕ ਸੌ ਤਰਤਾਲੀ ਇਕੱਤੀ ਤਿੰਨ ਸੌ ਸੱਤ।
ਇੱਕ ਆਪਾਂ ਆਲਟੋ ਗੱਡੀ ਤੁਹਾਡੇ ਖਾਤਰ ਲੈ ਕੇ ਪਹੁੰਚੇ ਹਾਂ। ਆਲਟੋ ਗੱਡੀ ਹੈ, ਦੋ ਹਜ਼ਾਰ ਤੇਰਾਂ ਮਾਡਲ ਆ ਤੇ ਦੋ ਲੱਖ ਰੁਪਈਆ ਮਾਲਕ ਨੇ ਡਿਮਾਂਡ ਆਪਣੇ ਕੋਲੇ ਲਾ ਕੇ ਭੇਜੀ ਹੈ। ਇੱਕ ਲੱਖ ਬਾਰਾਂ ਹਜ਼ਾਰ ਕਿਲੋਮੀਟਰ ਗੱਡੀ ਚੱਲੀ ਹੋਈ ਹੈ, ਟਾਇਰ ਵਧੀਆ ਨੇ, ਗੱਡੀ ਸਿਲਵਰ ਕਲਰ 'ਚ ਹੈ। ਗੱਡੀ ਬਾਰੇ ਤੁਹਾਨੂੰ ਮੈਂ ਦੱਸ ਦੇਣਾ ਜੀ, ਗੱਡੀ ਤੇ ਆਪਾਂ ਨੂੰ ਝਰੀਟਾਂ ਵੀ ਮਿਲਣਗੀਆਂ ਤੇ ਡੈਂਟ ਵੀ ਹੈਗੇ ਜੀ। ਬਾਕੀ ਅੰਦਰੋਂ ਜੇ ਗੱਲ ਕਰੀਏ ਤਾਂ ਸੀਟ ਕਵਰ ਵੀ ਮਾੜੇ ਮੋਟੇ ਡੈਮੇਜ ਹੈਗੇ ਆ। ਬਾਕੀ ਚਾਰੇ ਪਾਸੋਂ ਅੰਦਰ ਬਾਹਰੋਂ ਇਹਨਾਂ ਨੇ ਫੋਟੋਆਂ ਦਿਖਾਈਆਂ ਤੇ ਸਾਰਾ ਕੁਝ ਤੁਸੀਂ ਜਿਵੇਂ ਕਿ ਦੇਖ ਹੀ ਰਹੇ ਹੋ। ਤੇ ਆਰ ਜੇ ਨੰਬਰ ਹੈ ਰਾਜਸਥਾਨ ਦਾ ਤੇ ਗੱਡੀ ਖੜੀ ਹੈ ਗੰਗਾ ਨਗਰ ਰਾਜਸਥਾਨ ਦੇ ਵਿੱਚ ਹੀ। ਗੰਗਾ ਨਗਰ ਜਾ ਕੇ ਤੁਸੀਂ ਗੱਡੀ ਦੇਖਣੀ ਹੋਵੇ ਜਾ ਕੇ ਦੇਖ ਸਕਦੇ ਹੋ, ਜੇ ਤੁਸੀਂ ਚਲਾ ਕੇ ਦੇਖਣੀ ਹੋਵੇ ਚਲਾ ਕੇ ਵੀ ਦੇਖ ਸਕਦੇ ਹੋ। ਬਾਕੀ ਤੁਹਾਡੇ ਸਾਹਮਣੇ ਗੱਡੀ ਆ, ਚਾਰੇ ਪਾਸੋਂ ਫੋਟੋਆਂ ਦੇਖ ਹੀ ਲਈਆਂ ਤੇ ਗੱਡੀ ਬਾਰੇ ਸਾਰਾ ਕੁਝ ਤੁਹਾਨੂੰ ਪਤਾ ਲੱਗ ਗਿਆ ਹੋਊਗਾ। ਬਾਕੀ ਮੈਨੂੰ ਦੱਸਿਓ ਜਰੂਰ ਕਮੈਂਟ ਕਰਕੇ ਵੀ ਆਹ ਗੱਡੀ ਤੁਹਾਨੂੰ ਕਿਵੇਂ ਲੱਗੀ ਸੀ। ਬਾਕੀ ਜਿੰਨੀਆਂ ਗੱਡੀਆਂ ਦੇਖੀਆਂ ਸਾਰੀ ਆਪਦੀ ਰਾਏ ਜਰੂਰ ਦਿਆ ਕਰੋ ਤੇ ਰੇਟ ਬਾਰੇ ਤੁਸੀਂ ਕਨਫਰਮ ਜਰੂਰ ਕਰਿਆ ਕਰੋ, ਤੁਹਾਡੇ ਏਰੀਆ 'ਚ ਕਿਹੜੀ ਗੱਡੀ ਦਾ ਕਿੰਨਾ ਕੁ ਰੇਟ ਚੱਲਦਾ ਮਾਡਲ ਦੇ ਹਿਸਾਬ ਨਾਲ, ਠੀਕ ਹੈ ਜੀ। ਤੇ ਗੰਗਾ ਨਗਰ ਖੜੀ ਆ, ਜਾ ਕੇ ਦੇਖਣੀ ਹੋਵੇ ਜਾ ਕੇ ਦੇਖ ਲਿਓ। ਤੇ ਨੰਬਰ ਤਿਹੱਤਰ ਡਬਲ ਜ਼ੀਰੋ ਵੀਹ ਚੁਰੰਜਾ ਜ਼ੀਰੋ ਛੇ, ਬਾਕੀ ਨੰਬਰ ਆਪਾਂ ਸਕਰੀਨ ਤੇ ਦੇ ਰੱਖਿਆ ਜੀ, ਤੁਸੀਂ ਕਨਫਰਮ ਇੱਕ ਵਾਰੀ ਜ਼ਰੂਰ ਕਰ ਲਿਓ। ਤੇ ਗੱਡੀਆਂ ਦੀ ਗੱਲਬਾਤ ਤਾਂ ਹੋ ਰਹੀ ਹੈ ਜੀ, ਅੱਗੇ ਹੋਰ ਵੀ ਮਸ਼ੀਨਰੀ ਆਪਾਂ ਲੈ ਕੇ ਪਹੁੰਚੇ ਆ। ਜਿੰਨੇ ਤੁਸੀਂ ਪਹਿਲੀ ਵਾਰ ਆਏ ਹੋ ਤੇ ਹਲੇ ਤੱਕ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਨੀਚੇ ਇੱਕ ਚਿੱਟੇ ਜਿਹੇ ਰੰਗ ਦਾ ਬਟਨ ਤੁਹਾਨੂੰ ਮਿਲੂਗਾ ਜਿਹਤੇ ਸਬਸਕ੍ਰਾਈਬ ਲਿਖਿਆ, ਉਹਨੂੰ ਕਲਿੱਕ ਕਰ ਦਿਓ। ਨਾਲ ਇੱਕ ਬੈਲ ਆਈਕਨ ਮਿਲੂਗਾ ਜੀ, ਘੰਟੀ ਜੀ ਮਿਲੂਗੀ। ਜਦੋਂ ਸਬਸਕ੍ਰਾਈਬ ਵਾਲਾ ਬਟਨ ਨੱਪੋਗੇ ਉਹ ਤੋਂ ਬਾਅਦ ਘੰਟੀ ਜੀ ਆਊਗੀ, ਉਹਨੂੰ ਵੀ ਆਲ ਤੇ ਸੈੱਟ ਕਰਕੇ ਦੱਬ ਦਿਓ, ਕਿਉਂਕਿ ਜਦੋਂ ਆਪਾਂ ਨਵੀਂ ਵੀਡੀਓ ਲੈ ਕੇ ਪਹੁੰਚਾਂਗੇ ਤੁਹਾਡੇ ਕੋਲੇ ਉਸੇ ਟਾਈਮ ਉਸੇ ਵੇਲੇ ਨਵੀਂ ਵੀਡੀਓ ਦਾ ਮੈਸੇਜ ਪਹੁੰਚ ਜੂਗਾ ਤੇ ਉਸੇ ਵੇਲੇ ਤੁਸੀਂ ਆਪਣੀ ਨਵੀਂ ਵੀਡੀਓ ਦੇਖ ਸਕੋਗੇ ਜੀ। ਕਿਉਂਕਿ ਆਪਾਂ ਹਰ ਰੋਜ਼ ਮਸ਼ੀਨਰੀਆਂ ਲੈ ਕੇ ਆਉਂਦੇ ਰਹਿੰਦੇ ਹਾਂ, ਕੋਈ ਇੱਦਾਂ ਤਾਂ ਹੈ ਨਹੀਂ ਵੀ ਕਈ ਦਿਨਾਂ ਤੋਂ ਆਉਂਦੇ, ਆਪਾਂ ਡੇਲੀ ਆਉਂਦੀ ਹੈ, ਸਵੇਰੇ ਸ਼ਾਮ ਇੱਕ ਵੀਡੀਓ, ਸਵੇਰੇ ਇੱਕ ਸ਼ਾਮ ਨੂੰ ਦੋ ਵੀਡੀਓ ਡੇਲੀ ਆਉਂਦੀ ਹੈ ਜੀ। ਤੇ ਵੱਧ ਤੋਂ ਵੱਧ ਸਾਰੇ ਜਣੇ ਲਾਈਕ ਵੀ ਕਰ ਦਿਓ ਜੀ, ਤੁਹਾਡਾ ਆਪਦਾ ਆਪਣਾ ਚੈਨਲ। ਪਰ ਇੱਕ ਬੇਨਤੀ ਕਰੂੰਗਾ ਜੀ ਮੈਂ, ਜਦੋਂ ਤੁਸੀਂ ਕੋਈ ਵੀ ਗੱਡੀ ਆਪਣੇ ਕੋਲੇ ਭੇਜ ਦਿਓ ਵੇਚਣ ਵਾਸਤੇ, ਜਿਹੜਾ ਗੱਡੀਆਂ ਦਾ ਰੇਟ ਹੁੰਦਾ ਉਹ ਮਾਰਕੀਟ ਵੈਲਿਊ ਦੇ ਹਿਸਾਬ ਨਾਲ ਲਾ ਕੇ ਭੇਜਿਆ ਕਰੋ, ਕਿਉਂਕਿ ਕੰਪਲੇਂਟ ਬਹੁਤ ਜ਼ਿਆਦਾ ਆਉਂਦੀ ਹੈ ਜੀ ਰੇਟ ਜ਼ਿਆਦਾ ਹੋਣ ਤੇ, ਠੀਕ ਹੈ ਜੀ। ਲਗਭਗ ਜੇ ਗੱਲ ਕਰਾਂ ਤਾਂ ਕੋਈ ਜੀ ਗੱਡੀ ਠੀਕ ਹੁੰਦੀ ਹੈ, ਨਹੀਂ ਤਾਂ ਰੇਟ ਡਬਲ ਹੀ ਹੁੰਦਾ ਜੀ, ਮਤਲਬ ਕਿ ਜ਼ਿਆਦਾ ਹੀ ਹੁੰਦਾ ਹੈ। ਕਈ ਵਾਰੀ ਰੇਟ ਬਾਹਲੇ ਠੀਕ ਆ ਜਾਂਦੇ ਆ, ਕਈ ਵਾਰੀ ਰੇਟ ਬਾਹਲੇ ਹੀ ਜ਼ਿਆਦਾ ਲਾ ਕੇ ਭੇਜ ਦਿੰਦੇ ਹੋ ਜੀ। ਤੇ ਜ਼ਿਆਦਾ ਰੇਟ ਜਦੋਂ ਹੁੰਦਾ ਮਸ਼ੀਨਰੀ ਸੇਲ ਨਹੀਂ ਹੁੰਦੀ, ਬੇਨਤੀ ਵਾਲੀ ਗੱਲ ਹੈ। ਆਪਾਂ ਨੂੰ ਪਤਾ ਹੀ ਹੁੰਦਾ ਜੀ ਆਪਣੀ ਗੱਡੀ ਕਿੰਨੇ ਕੁ ਦੀ ਹੈ ਤੇ ਬਾਕੀ ਸਾਰਿਆਂ ਨੂੰ ਵੀ ਪਤਾ ਹੀ ਹੈ ਕਿਹੜੀ ਗੱਡੀ ਮਾਡਲ ਦੇ ਹਿਸਾਬ ਨਾਲ, ਕੰਡੀਸ਼ਨ ਦੇ ਹਿਸਾਬ ਨਾਲ ਕਿਵੇਂ ਕੁਛ ਹੈ, ਕਿੰਨੇ ਕੁ ਰੇਟ ਦੀ ਹੈ, ਠੀਕ ਹੈ ਜੀ। ਬਾਕੀ ਸਹੀ ਰੇਟ ਹੋਊਗਾ ਤਾਂ ਗੱਡੀ ਹੱਥੋਂ ਹੱਥ ਸੇਲ ਹੋ ਜਾਂਦੀ ਹੈ।
ਤੇ ਜ਼ਿਆਦਾ ਟਾਈਮ ਆਪਾਂ ਖਰਾਬ ਕਰਦੇ ਨਹੀਂ, ਹੁਣ ਫਿਰ ਤੋਂ ਵੀਡੀਓ ਸ਼ੁਰੂ ਕਰਦੇ ਹਾਂ। ਤੇ ਕਿਸੇ ਨੇ ਐਡ ਕਰਵਾਉਣੀ ਹੋਵੇ ਕੋਠੀ ਦੀ, ਮਕਾਨ ਦੀ, ਘਰ ਦੀ ਜਾਂ ਕਿਸੇ ਵੀ ਗੱਡੀ ਦੀ, ਉੱਪਰ ਆਪਣਾ ਵਟਸਐਪ ਨੰਬਰ ਚੱਲਦਾ ਰਹਿੰਦਾ, ਭੇਜ ਦਿਆ ਕਰੋ ਜੀ। ਹੁਣ ਤੁਸੀਂ ਦੇਖੋ ਜੀ, ਆਪਣੇ ਕੋਲੇ ਸਵਿਫਟ ਡਿਜ਼ਾਇਰ ਗੱਡੀ ਮਾਲਕ ਨੇ ਭੇਜੀ ਹੈ। ਗੱਡੀ ਜ਼ੈਡ ਡੀ ਆਈ ਹੈ ਜੀ, ਦੋ ਹਜ਼ਾਰ ਤੇਰਾਂ ਮਾਡਲ ਗੱਡੀ ਹੈ, ਚਾਰ ਪੰਦਰਾਂ ਡਿਮਾਂਡ ਹੈ, ਪਚੱਤਰ ਤੋਂ ਅੱਸੀ ਪੈਸੇ ਟਾਇਰਾਂ ਦੀ ਕੰਡੀਸ਼ਨ ਆਪਾਂ ਨੂੰ ਮਿਲ ਜੂਗੀ। ਗੱਡੀ ਦੀ ਕੰਡੀਸ਼ਨ ਵੀ ਠੀਕ ਹੈ। ਜੇ ਆਪਾਂ ਅੰਦਰੋਂ ਗੱਲ ਕਰੀਏ, ਅੰਦਰੋਂ ਵੀ ਵਧੀਆ ਮਿਲ ਜੂਗੀ। ਸਾਰਾ ਕੁਝ ਬਹੁਤ ਵਧੀਆ, ਇੰਜਣ ਗੇਅਰ ਵਧੀਆ। ਬਾਕੀ ਚਾਰੇ ਪਾਸੋਂ ਫੋਟੋਆਂ ਚੱਲ ਰਹੀਆਂ, ਤੁਸੀਂ ਸਾਰਾ ਕੁਝ ਦੇਖ ਰਹੇ ਹੋ। ਤੇ ਜਿਨ੍ਹਾਂ ਦੀ ਗੱਡੀ ਆ, ਮਾਲਕ ਨੇ ਜਿਹੜੇ, ਉਹਨਾਂ ਦਾ ਨੰਬਰ ਅਠੱਤਰ ਅੱਠ ਸੌ ਬਾਨਵੇਂ ਸੱਠ ਜ਼ੀਰੋ ਪੰਤਾਲੀ। ਹੁਣ ਆਪਾਂ ਗੱਲ ਕਰਦੇ ਹਾਂ ਜੀ ਸਵਿਫਟ ਵੀ ਡੀ ਆਈ ਗੱਡੀ ਦੀ। ਜਿਹੜੀ ਆਹ ਗੱਡੀ ਆ ਜੀ, ਜਿਹੜੇ ਮਾਲਕ ਨੇ ਉਹ ਆਪ ਬਾਹਰ ਨੇ ਜੀ, ਬਾਹਰ ਰਹਿੰਦੇ ਨੇ ਤੇ ਹੁਣ ਇੱਥੇ ਆਏ ਹੋਏ ਨੇ ਤੇ ਉਹਨਾਂ ਨੇ ਆਪਦੀ ਗੱਡੀ ਹੈ ਜਿਹੜੀ ਸੇਲ ਕਰਨੀ ਹੈ। ਦੋ ਹਜ਼ਾਰ ਪੰਦਰਾਂ ਮਾਡਲ ਗੱਡੀ ਆ, ਹਾਂ, ਤਿੰਨ ਲੱਖ ਪੰਤਾਲੀ ਹਜ਼ਾਰ ਰੁਪਈਆ ਡਿਮਾਂਡ ਹੈ। ਧੁਰੀ ਖੜੀ ਹੈ ਗੱਡੀ, ਅੱਸੀ ਤੋਂ ਪਚਾਸੀ ਪੈਸੇ ਟਾਇਰਾਂ ਦੀ ਕੰਡੀਸ਼ਨ ਮਿਲ ਜੂਗੀ ਤੇ ਗੱਡੀ 'ਚ ਨੁਕਸ ਕੋਈ ਨਹੀਂ, ਇੱਕ ਨੰਬਰ ਗੱਡੀ ਹੈ, ਅੰਦਰੋਂ ਵੀ ਸਾਫ਼ ਹੈ, ਬਾਹਰੋਂ ਵੀ ਸਾਫ਼ ਹੈ। ਤਿੰਨ ਪੰਤਾਲੀ ਡਿਮਾਂਡ ਹੈ ਤੇ ਜਿਨ੍ਹਾਂ ਦੀ ਗੱਡੀ ਹੈ ਉਹਨਾਂ ਦਾ ਨੰਬਰ ਇੱਥੋਂ ਦਾ ਇੰਡੀਆ ਦਾ ਆਪਾਂ ਦੇ ਰੱਖਿਆ ਜੀ। ਹੁਣ ਤੁਸੀਂ ਦੇਖੋ ਜੀ ਵੈਗਨਰ ਗੱਡੀ, ਦੋ ਹਜ਼ਾਰ ਛੇ ਮਾਡਲ ਗੱਡੀ ਆ, ਪੈਂਹਠ ਹਜ਼ਾਰ ਰੁਪਈਆ ਦੀ ਡਿਮਾਂਡ ਹੈ। ਬਠਿੰਡੇ ਏਰੀਆ 'ਚ ਮਾਲਕ ਦੇ ਘਰੇ ਗੱਡੀ ਆਪਾਂ ਨੂੰ ਮਿਲ ਜੂਗੀ ਆਹ, ਸੱਤਰ ਤੋਂ ਪਚੱਤਰ ਪੈਸੇ ਟਾਇਰਾਂ ਦੀ ਕੰਡੀਸ਼ਨ ਮਿਲ ਜੂਗੀ। ਗੱਡੀ 'ਚ ਕੋਈ ਕਮੀ ਨਹੀਂ, ਵਧੀਆ ਗੱਡੀ ਹੈ, ਟੌਪ ਕਲਾਸ ਹੈ। ਤੇ ਜਿਨ੍ਹਾਂ ਦੀ ਗੱਡੀ ਹੈ ਉਹਨਾਂ ਦਾ ਨੰਬਰ ਵੀ ਆਪਾਂ ਸਕਰੀਨ ਤੇ ਦੇ ਰੱਖਿਆਗਾ, ਅਠਾਨਵੇਂ ਸੱਤ ਸੌ ਛਿਆਸੀ ਅਠਵੰਜਾ ਤਿੰਨ ਸੌ ਤੇਈ, ਇਸ ਨੰਬਰ ਤੇ ਗੱਲ ਤੁਸੀਂ ਕਰ ਸਕਦੇ ਹੋ ਜੀ। ਬਾਕੀ ਪੂਰੀ ਵੀਡੀਓ ਦੀ ਤੇ ਸਾਰੀ ਮਸ਼ੀਨਰੀਆਂ ਦੀ ਆਪਾਂ ਗੱਲ ਕਰ ਲਈ। ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਹੈ, ਪਸੰਦ ਆਈ ਹੈ, ਤਾਂ ਵੀਡੀਓ ਨੂੰ ਸਾਰੇ ਜਣੇ ਲਾਈਕ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਜਰੂਰ ਕਰ ਦਿਓ। ਤੇ ਜਲਦੀ ਮਿਲਦੇ ਹਾਂ ਜੀ ਆਪਾਂ ਇਸੇ ਤਰ੍ਹਾਂ ਦੀ ਇੱਕ ਹੋਰ ਨਵੀਂ ਵੀਡੀਓ ਨਵੀਂ ਕੋਠੀ ਮਕਾਨ ਘਰ ਦੇ ਨਾਲ ਜੀ। ਕਿਸੇ ਨੇ ਐਡ ਕਰਵਾਉਣੀ ਹੈ ਤਾਂ ਆਪਣੇ ਕੋਲੇ ਭੇਜੋ, ਆਪਣਾ ਵਟਸਐਪ ਨੰਬਰ ਉੱਪਰ ਹਮੇਸ਼ਾ ਵਾਰ-ਵਾਰ ਚਿੱਟੇ ਜਿਹੇ ਅੱਖਰਾਂ 'ਚ ਚੱਲਦਾ ਰਹਿੰਦਾ ਜੀ।